ਸਰ, ਜਿਹੜੀ ਕੇਕ ਮਾਮਲੇ ਦੇ ਵਿੱਚ ਰਿਪੋਰਟ ਆਈ ਹੈ ਜੀ, ਕੀ ਕੁਛ ਆਏਗਾ ਉਸ ਦੇ ਵਿੱਚ?
ਉਹਦੇ ਵਿੱਚ ਚਾਰ ਅਸੀਂ ਸੈਂਪਲ ਇੰਡੀਆ ਬੇਕਰੀ ਤੋਂ ਭਰੇ ਸੀਗੇ, ਜਿਹੜੇ ਕੇਕ ਦੇ ਭਰੇ ਸੀ। ਉਹਦੇ ਵਿੱਚੋਂ ਦੋ ਸੈਂਪਲ ਸਟੈਂਡਰਡ ਆਏ ਨੇ, ਦੋ ਸਬ ਸਟੈਂਡਰਡ ਆਏ।
ਸਰ, ਕੀ ਮਤਲਬ ਹੈਗਾ ਇਹਦਾ ਸਟੈਂਡਰਡ?
ਸਬ ਸਟੈਂਡਰਡ ਦੇ ਵਿੱਚ ਜਿਹੜੀ ਇੱਕ ਉਹਦੇ ਵਿੱਚ ਕੋਈ ਚੀਜ਼ਾਂ ਪਾਈਆਂ ਹੁੰਦੀਆਂ ਨੇ, ਜੇ ਤੈਅ ਮਾਤਰਾ ਤੋਂ ਘੱਟ ਜਾਂ ਵੱਧ ਆਉਂਦੀਆਂ ਨੇ ਹੈ, ਉਹਨਾਂ ਨੂੰ ਸਬ ਸਟੈਂਡਰਡ ਕਿਹਾ ਜਾਂਦਾ ਹੈ।
ਸਰ, ਅ, ਸਰ, ਕੋਈ ਅ, ਪਤਾ ਲੱਗਿਆ ਕਿ ਗਲੂਕੋਜ਼ ਜਿਹੜਾ ਉਹ ਮਾਤਰਾ ਤੋਂ ਜ਼ਿਆਦਾ ਸੀ?
ਖਾਣ ਵਾਲੀਆਂ ਚੀਜ਼ਾਂ ਨੂੰ। ਜੇ ਗਲੂਕੋਜ਼ ਜੇ ਮਾਤਰਾ ਤੋਂ ਜ਼ਿਆਦਾ ਹੈ ਤਾਂ ਉਹ ਵੀ ਉਹ ਵੀ ਸਬ ਸਟੈਂਡਰਡ 'ਚ ਹੀ ਆਉਂਦਾ ਹੈ।
ਜੀ, ਅ, ਤੇ ਸਰ, ਅ, ਕੀ ਲੱਗਦਾ ਹੈਗਾ ਜਿਹੜਾ ਕੇਕ ਮਾਨਵੀ ਦੇ ਵੱਲੋਂ ਖਾਧਾ ਗਿਆ ਸੀ, ਉਸ ਦੇ ਵਿੱਚ ਵੀ ਸਬ ਸਟੈਂਡਰਡ ਸੀ ਜੀ?
ਨਹੀਂ, ਮਾਨਵੀ ਤੇ ਜਿਹੜਾ ਖਾਧਾ ਸੀ ਉਹਦੀ ਐਫ ਐਸ ਐਲ 'ਚ ਰਿਪੋਰਟ ਆਉਣੀ ਹੈ, ਉਹ ਪੁਲਿਸ ਕੋਲੇ ਆਏਗੀ।
ਕੀ ਲੱਗਦਾ ਜੀ ਵੀ ਕਿ ਉਹ 'ਚ ਵੀ ਹੋ ਸਕਦਾ ਹੈਗਾ?
ਨਹੀਂ, ਲੱਗਣਾ ਨਾ ਲੱਗਣਾ ਇਹ ਰਿਪੋਰਟ ਤੇ ਡਿਪੈਂਡੈਂਟ ਹੈ।
ਸਰ, ਕਿੰਨੇ ਸੈਂਪਲ ਲਏ ਗਏ ਸੀਗੇ?
ਚਾਰ ਸੈਂਪਲ ਹੈਗੇ ਸੀ।
ਅ, ਤੇ ਸਰ, ਹੁਣ ਅੱਗੇ ਦੀ ਕੀ ਕਾਰਵਾਈ ਕੀਤੀ ਜਾਊਗੀ?
ਜਿਹੜੇ ਸਬ ਸਟੈਂਡਰਡ ਨੇ ਉਹਨਾਂ ਦੇ ਉਹਨਾਂ ਦੇ ਨੋਟਿਸ ਕੱਟ ਦਿੱਤਾ, ਅੱਜ ਕੱਟ ਅੱਜ ਕੱਟ ਦਿੱਤਾ ਜਾਵੇਗਾ ਕਿਉਂਕਿ ਅ, ਤੇ ਸੈਕੰਡਲੀ ਉਹਦੀ ਬਣਦੀ ਕਾਰਵਾਈ ਲਈ ਅ, ਮਾਨਯੋਗ ਅਦਾਲਤ ਦੇ ਵਿੱਚ ਉਹਨੂੰ ਲਾ ਦਿੱਤਾ ਜਾਵੇਗਾ।
ਠੀਕ ਹੈ ਸਰ, ਹੋਰ ਵੀ ਕ- ਕਈ ਤਰ੍ਹਾਂ ਦੀਆਂ ਜਿਹੜੀਆਂ ਅ, ਦੁਬਾਰਾ ਤੋਂ ਜਿਵੇਂ ਦੁਕਾਨ ਸੀਗੀ, ਕਈ ਵਾਰ ਖੋਲ੍ਹੀ ਗਈ ਹੈ, ਕਿ ਕੋਈ ਸਿਹਤ ਵਿਭਾਗ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਕਿ ਉਸ ਦੁਕਾਨ ਨੂੰ ਜਿਹੜਾ ਕੀਤਾ ਜਾਵੇ ਜੀ, ਸੀਲ ਕੀਤਾ ਜਾਵੇ?
ਨਹੀਂ, ਇਹੋ ਜਿਹਾ ਕੋਈ ਅ, ਸੀਲ ਕਰਨ ਦਾ ਕੋਈ ਪ੍ਰਾਵਧਾਨ ਨਹੀਂ ਹੈਗਾ ਅ, ਇਹ ਅਜਿਹੇ ਕੇਸਾਂ ਦੇ ਵਿੱਚ, ਤੇ ਉਸ ਦੀ ਅਸੀਂ ਥਾਰੋਲੀ ਚੈਕਿੰਗ ਕਰ ਲਿੱਤੀ ਹੈ।
ਸਰ, ਕੁਝ ਸਪੈਸ਼ਲ ਕੋਈ ਸਬਸਟੈਂਸ ਮਿਲਿਆ ਹੈਗਾ? ਜਿਵੇਂ ਗਲੂਕੋਜ਼ ਦਾ ਤੁਸੀਂ ਦੱਸਿਆ, ਕੋਈ ਸਪੈਸ਼ਲ ਸਬਸਟੈਂਸ ਮਿਲਿਆ ਜਿਹੜਾ ਮਾਤਰਾ ਤੋਂ ਵੱਧ ਹੈ?
ਨੋ।
ਅ, ਸਰ, ਜਿਹੜੀ ਕੇਕ ਮਾਮਲੇ ਦੇ ਵਿੱਚ ਰਿਪੋਰਟ ਆਈ ਹੈ ਜੀ, ਕੀ ਕੁਝ ਆਏਗਾ ਉਸ ਦੇ ਵਿੱਚ?
ਉਹਦੇ ਵਿੱਚ ਚਾਰ ਅਸੀਂ ਸੈਂਪਲ ਇੰਡੀਆ ਬੇਕਰੀ ਤੋਂ ਭਰੇ ਸੀਗੇ, ਜਿਹੜੇ ਕੇਕ ਦੇ ਭਰੇ ਸੀ।
ਜੀ।
ਉਹਦੇ ਵਿੱਚੋਂ ਦੋ ਸੈਂਪਲ ਸਟੈਂਡਰਡ ਆਏ ਨੇ, ਦੋ ਸਬ ਸਟੈਂਡਰਡ ਆਏ।
ਸਰ, ਕੀ ਮਤਲਬ ਹੈਗਾ ਇਹਦਾ ਸਟੈਂਡਰਡ?
ਸਬ ਸਟੈਂਡਰਡ ਦੇ ਵਿੱਚ ਜਿਹੜੀ ਇੱਕ ਉਹਦੇ ਵਿੱਚ ਕੋਈ ਚੀਜ਼ਾਂ ਪਾਈਆਂ ਹੁੰਦੀਆਂ ਨੇ, ਜੇ ਤੈਅ ਮਾਤਰਾ ਤੋਂ ਘੱਟ ਜਾਂ ਵੱਧ ਆਉਂਦੀਆਂ ਨੇ ਹੈ, ਉਹਨਾਂ ਨੂੰ ਸਬ ਸਟੈਂਡਰਡ ਕਿਹਾ ਜਾਂਦਾ ਹੈ।
ਸਰ, ਅ, ਸਰ, ਕੋਈ ਅ, ਪਤਾ ਲੱਗਿਆ ਕਿ ਗਲੂਕੋਜ਼ ਜਿਹੜਾ ਉਹ ਮਾਤਰਾ ਤੋਂ ਜ਼ਿਆਦਾ ਸੀ?
ਖਾਣ ਵਾਲੀਆਂ ਚੀਜ਼ਾਂ ਨੂੰ। ਜੇ ਗਲੂਕੋਜ਼ ਜੇ ਮਾਤਰਾ ਤੋਂ ਜ਼ਿਆਦਾ ਹੈ ਤਾਂ ਉਹ ਵੀ ਉਹ ਵੀ ਸਬ ਸਟੈਂਡਰਡ 'ਚ ਹੀ ਆਉਂਦਾ ਹੈ।
ਜੀ, ਅ, ਤੇ ਸਰ, ਅ, ਕੀ ਲੱਗਦਾ ਹੈਗਾ ਜਿਹੜਾ ਕੇਕ ਮਾਨਵੀ ਦੇ ਵੱਲੋਂ ਖਾਧਾ ਗਿਆ ਸੀ, ਉਸ ਦੇ ਵਿੱਚ ਵੀ ਸਬ ਸਟੈਂਡਰਡ ਸੀ ਜੀ?
ਨਹੀਂ, ਮਾਨਵੀ ਤੇ ਜਿਹੜਾ ਖਾਧਾ ਸੀ ਉਹਦੀ ਐਫ ਐਸ ਐਲ 'ਚ ਰਿਪੋਰਟ ਆਉਣੀ ਹੈ, ਉਹ ਪੁਲਿਸ ਕੋਲੇ ਆਏਗੀ।
ਕੀ ਲੱਗਦਾ ਜੀ ਵੀ ਕਿ ਉਹ 'ਚ ਵੀ ਹੋ ਸਕਦਾ ਹੈਗਾ?
ਨਹੀਂ, ਲੱਗਣਾ ਨਾ ਲੱਗਣਾ ਇਹ ਰਿਪੋਰਟ ਤੇ ਡਿਪੈਂਡੈਂਟ ਹੈ।
ਸਰ, ਕਿੰਨੇ ਸੈਂਪਲ ਲਏ ਗਏ ਸੀਗੇ?
ਚਾਰ ਸੈਂਪਲ ਹੈਗੇ ਸੀ।
ਅ, ਤੇ ਸਰ, ਹੁਣ ਅੱਗੇ ਦੀ ਕੀ ਕਾਰਵਾਈ ਕੀਤੀ ਜਾਊਗੀ?
ਜਿਹੜੇ ਸਬ ਸਟੈਂਡਰਡ ਨੇ ਉਹਨਾਂ ਦੇ ਉਹਨਾਂ ਦੇ ਨੋਟਿਸ ਕੱਟ ਦਿੱਤਾ, ਅੱਜ ਕੱਟ ਅੱਜ ਕੱਟ ਦਿੱਤਾ ਜਾਵੇਗਾ ਕਿਉਂਕਿ ਅ, ਤੇ ਸੈਕੰਡਲੀ ਉਹਦੀ ਬਣਦੀ ਕਾਰਵਾਈ ਲਈ ਅ, ਮਾਨਯੋਗ ਅਦਾਲਤ ਦੇ ਵਿੱਚ ਉਹਨੂੰ ਲਾ ਦਿੱਤਾ ਜਾਵੇਗਾ।
ਠੀਕ ਹੈ ਸਰ, ਹੋਰ ਵੀ ਕ- ਕਈ ਤਰ੍ਹਾਂ ਦੀਆਂ ਜਿਹੜੀਆਂ ਅ, ਦੁਬਾਰਾ ਤੋਂ ਜਿਵੇਂ ਦੁਕਾਨ ਸੀਗੀ, ਕਈ ਵਾਰ ਖੋਲ੍ਹੀ ਗਈ ਹੈ, ਕਿ ਕੋਈ ਸਿਹਤ ਵਿਭਾਗ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਕਿ ਉਸ ਦੁਕਾਨ ਨੂੰ ਜਿਹੜਾ ਕੀਤਾ ਜਾਵੇ ਜੀ, ਸੀਲ ਕੀਤਾ ਜਾਵੇ?
ਨਹੀਂ, ਇਹੋ ਜਿਹਾ ਕੋਈ ਅ, ਸੀਲ ਕਰਨ ਦਾ ਕੋਈ ਪ੍ਰਾਵਧਾਨ ਨਹੀਂ ਹੈਗਾ ਅ, ਇਹ ਅਜਿਹੇ ਕੇਸਾਂ ਦੇ ਵਿੱਚ, ਤੇ ਉਸ ਦੀ ਅਸੀਂ ਥਾਰੋਲੀ ਚੈਕਿੰਗ ਕਰ ਲਿੱਤੀ ਹੈ।
ਸਰ, ਕੁਝ ਸਪੈਸ਼ਲ ਕੋਈ ਸਬਸਟੈਂਸ ਮਿਲਿਆ ਹੈਗਾ? ਜਿਵੇਂ ਗਲੂਕੋਜ਼ ਦਾ ਤੁਸੀਂ ਦੱਸਿਆ, ਕੋਈ ਸਪੈਸ਼ਲ ਸਬਸਟੈਂਸ ਮਿਲਿਆ ਜਿਹੜਾ ਮਾਤਰਾ ਤੋਂ ਵੱਧ ਹੈ?
ਨੋ।